ਆਖਿਰ ਇਹਨਾਂ ਬੇਜਵਾਨ گاਵਾਂ ਦੀ ਮੌਤ ਦਾ ਜ਼ਿੰਮੇਵਾਰ ਕੌਣ ਇਹ ਤਸਵੀਰਾਂ ਰਾਜਪੁਰਾ ਦੇ ਢਮੋਲੀ ਰੋਡ ਦੀਆਂ ਨੇ ਜਿੱਥੇ ਦੋ ਗਊਆਂ ਦੀ ਰਾਤ ਮੌਤ ਹੋ ਚੁੱਕੀ ਹੈ ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਦੋ ਗਊਆਂ ਇੱਕ ਬਿਜਲੀ ਦੇ ਖੰਭੇ ਦੇ ਨਜ਼ਦੀਕ ਪਈਆਂ ਹਨ ਫਿਲਹਾਲ ਇਸ ਮਾਮਲੇ ਸੰਬੰਧੀ ਜੋ ਹਲੇ ਜਾਂਚ ਹੋਣੀ ਹੈ ਮੌਕੇ ਦੇ ਉੱਪਰ ਸੈਨੀਟਰੀ ਇਨਸਪੈਕਟਰ ਅਤੇ ਬਿਜਲੀ ਵਿਭਾਗ ਦੇ ਅਧਿਕਾਰੀ ਪਹੁੰਚੇ ਨੇ ਤੇ ਲੋਕਾਂ ਦਾ ਕੀ ਕਹਿਣਾ ਆਓ ਦੇਖਦੇ ਹਾਂ ਨੀਵਾ ਸਿੰਘ ਪੰਗੂ ਜੀ ਇਹ ਕੀ ਕੰਮ ਆਪ੍ਰੀਏ ਤੁਹਾਡੇ ਨਾਲ ਇਹਦਾ ਰਾਤੀਂ بارش ਪੈ ਰਹੀ ਸੀਗੀ ਤਾਂ ਗੁੰਵਾ ਆ ਗਏ ਆ ਜੀ ਇੱਥੇ ਗੁੰਵਾ ਹੋਰ ਵੀ ਸੀਗੇ ਦੋ ਗੁੰਵਾ ਨੇ ਇਹਨਾਂ ਨੂੰ ਕਰੰਟ ਲੱਗ ਗਿਆ ਜਿਹੜੀ ਬਹੁਤ ਤੜ ਤੜਫ ਕੇ ਇਹਨਾਂ ਦੀ ਜਾਨ ਨਿਕਲੀ ਐ ਬੋਲੀਆਂ ਵੀ ਬਹੁਤ ਰਿੰਗੀਆਂ ਵੀ ਬਹੁਤ ਤੇ ਪਰ ਅਖੀਰੀ ਇਹ ਫਿਰ ਮੌਜ ਹੋ ਗਈ ਨਾ ਇਹ ਲਾਜਕਤਨਾ ਇਹ ਰਾਤ ਦੀ ਘਟਨਾ ਜੀ 3 ਵਜੇ ਅੱਛਾ ਹੁਣ 10 ਵਜੇ ਕੋਈ ਆਇਆ ਹੋਣਾ ਤਾਂ ਜੀ ਨਹੀਂ ਜੋ ਹੁਣ ਬਾਤੁਰੇ ਦੇ ਪਹਿਲੇ ਉਹ ਦੋ ਮੁਲਾਜ਼ਮਾਏ ਬਿਜਲੀ ਬੋਰਡ ਵਾਲੇ ਉਹ ਕਹਿੰਦੇ ਸੀ ਕਰੰਟ ਚੈੱਕ ਕਰਦੇ ਆ ਤੇ ਮੈਂ ਤਾਂ ਸ੍ਰੀ ਨਰੀਂਦਰ ਕਮਾ ਸਾਸਰੀ ਪ੍ਰਧਾਨ ਬੀ ਕਮੇਟੀ ਨੇ ਇਸ ਤਰੀਕੂਲਟ ਕਰਦੀ ਸੀ ਉਹ ਕਹਿੰਦਾ ਮੈਂ ਉਹ ਫੋਟੋਆਂ ਵੀ ਜੋ ਮੈਂ ਫੋਟੋ ਉਹ ਇਹਨੂੰ ਭੇਟੀਆਂ ਤੇ ਉਹਨਾਂ ਦੇ ਨਾਲ ਐਕਸ਼ਨ ਸਾਹਿਬ ਨੂੰ ਫੋਟੋ ਬਿਜਲੀ ਬੋਰਡ ਨੂੰ ਭੇਟੀਆਂ ਪਰ ਉਹਨਾਂ ਦੇ ਬਾਅਦ ਉਹ ਮੁਲਾਜ਼ਮ ਆ ਕੇ ਕਹਿੰਦੇ ਚਲੇ ਗਏ ਕਹਿੰਦੇ ਸੀ ਕਿ ਚੈੱਕ ਕਰਕੇ ਆਉਂਦੇ ਆਂ ਜੀ ਮੈਂ ਕਿਹੜੀ ਕਾ ਕਰਤੀ ਹਾਂਜੀ ਇੱਥੇ ਮੋਲੀ ਰੋਡ ਜੀ ਮੋਲੀ ਰੋਡ ਪੈਂਦਾ ਮੋਲੀ ਰੋਡ ਇਹ ਕਿਵੇਂ ਅਜੇ ਖੁੱਲ੍ਹੀ ਹੈ ਜੀ ਇਹਦਾ ਕੋਈ ਵੀ ਘਟਾਉਂਦਾ ਨਹੀਂ ਇਹ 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 ਤਾਂ ਬੜੀ ਅਨਗਹਿਲੀ ਹੈ ਜੀ ਜਿਹੜੇ ਮੀਟਰ ਹੈ ਇਹਦਾ ਘਰਾਂ ਤੇ ਲੱਗਣਾ ਚਾਹੀਦੇ ਖੰਭੇ ਤੇ ਲਾਦੇ ਉਹ ਆਪਣੀ ਜਿਹੜੀ ਹੈ ਤਾਰ ਬੱਚੇ ਤੇ ਆਪਣਾ ਵਰਕ ਘੱਟ ਕਰਨ ਵਾਸਤੇ ਖੰਭਿਆਂ ਤੇ ਟੰਗ ਦਿੰਦੇ ਹੈ ਖੰਭੇ ਤੇ ਦਾ ਮਤਲਬ ਨਹੀਂ ਮੀਟਰ ਟੰਗਣ ਦਾ ਠੀਕ ਹੈ ਕਿਵੇਂ ਟੱਕਣ ਖੰਭੇ ਪਏ ਹੈ ਜੀ ਹਾਂ ਹਾਂ ਇਹ ਤਾਂ ਥੱਲੇ ਗਿਰੇ ਪਏ ਸੀਗੇ ਜੀ ਉਹਦਾ ਮੈਂ ਕਬਲੇ ਟੰਗ ਕਰ ਕਰਕੇ ਇਹਨਾਂ ਨੂੰ ਉੱਤੇ ਚੁਕਾਏ ਇਹ ਥੱਲੇ गिर ਕੇ ਦੀ ਗਈ ਮੀਟਰ ਹਾਂ ਉਹ ਮੀਟਰ ਆਉਂਦਾ ਜੀ ਬਸ ਟੱਕੜ ਕੋਲ ਚੱਲ ਜਾਂਦਾ ਕੋਈ ਪਰਵਾਹ ਨਹੀਂ ਕਿਸ ਦੀ ਸਾਰੇ ਮੀਟਰਾਂ ਦਾ ਹੀ ਹਾਲ ਹੈ ਉੱਧਰ ਦੇ ਬਸੇ ਚੱਲੇ ਜਾ ਉੱਧਰ ਵੀ ਇਹੀ ਹਾਲ ਹੈ ਮਤਲਬ ਕੋਈ ਵੱਡਾ ਅਧਿਕਾਰੀ ਨਹੀਂ ਨਾ ਨਾ ਵੱਡਾ ਅਧਿਕਾਰੀ ਕੰਪਲੀਟ ਕਰਨ ਤੋਂ ਬਾਅਦ ਆਉਂਦਾ ਜੀ ਨਹੀਂ ਆਉਂਦਾ ਕੋਈ ਆ ਜੀ ਅਸੀਂ ਬੜੀ ਕੋ ਕਾਬੀ ਕੋਸ਼ਿਸ਼ ਕਰੀ ਇਹ ਜਿਹੜੇ ਵੀ ਖੰਬੇ ਵੀ ਚੇਂਜ ਕਰੋ ਖੰਬੇ ਚੇਂਜ ਕਰਨ ਦੀ ਕੋਈ ਉਹ ਨਹੀਂ ਇਹ ਸਾਡੀ ਗਲੀ ਜਿੱਥੇ ਕੋਈ ਖੰਭਾ ਕੋਈ ਨਹੀਂ ਹੈਗਾ ਇਹ ਤਾਰਾਂ ਖਿੱਚ ਕੇ ਪਾਈਆਂ ਦੇਖੋ ਇਹ 3 ਫੇਸਡ ਕਨੈਕਸ਼ਨ ਦੋਹਾਂ ਜਿਉਂਡੀਆਂ ਲਾਲ ਲਾ ਕੇ ਪਈਆਂ ਹੋਈਆਂ ਇਹ ਮਨੇ ਲੋਹੇ ਦੇ ਖੰਭੇ ਕਰਕੇ ਹੋਇਆ ਕੰਮ ਜੇ ਲੋਹੇ ਦੇ ਖੰਭੇ ਕਰਕੇ ਹੋਇਆ ਸਾਰੇ ਹਾਂ ਉਹ ਸੰਦਾ ਬਚਾਉਂਦਾ ਮੀਟਰ ਨਾ ਹੁੰਦੇ ਹੋ ਸਕਦਾ ਬਚਾਅ ਹੋ ਜਾਂਦਾ ਤੇ ਤੁਸੀਂ ਪ੍ਰਧਾਨ ਸਾਹਿਬੇ ਸੰਗਹਿ ਨਹੀਂ ਪਰ ਇੱਕ ਗੱਲ ਕਰ ਰਹੇ ਇਹਨਾਂ ਗਲੀਵਰੇ ਤਾਂ ਇਹ ਜੀ ਸੁਧਾਰ ਹੋਏ ਬਹੁਤ ਜਲਦੀ ਸੁਧਾਰ ਹੋਏ ਇਹਦਾ ਸਵੇ ਜੋ ਇਨਸਾਨੀਅਤ ਹੈ ਜੋ ਲਾਹ ਹੈ ਇਹਦਾ ਸਵੇਰੇ ਹੀ ਐਕਸ਼ਨ ਹੋਣਾ ਚਾਹੀਦਾ ਬਿਜਲੀ ਕੋਡ ਕੰਨੀਆਂ ਕੋਈ ਨਾ ਕੋਈ ਅਕਤਰੇ ਵੀ ਜਾਨ ਜਾਨਦਾਰ ਚਾ ਪਸ਼ੂ ਸੀ ਕਿ ਐਸਾ ਜਾਨ ਹੈ ਇਹਨਾਂ ਦਾ ਇਨਸਾਨ ਵੀ ਹੁੰਦਾ ਸੀ ਬੱਚਾ ਵੀ ਹੁੰਦਾ ਸੀ ਕੋਈ ਉਹਦਾ ਵੀ ਨੁਕਸਾਨ ਹੋਣਾ ਸੀ ਇਹਦਾ ਅਸੀਂ 2 ਘੰਟੇ ਹੋ ਗਏ ਇੱਥੇ ਖੜੇ ਆ ਵੀ ਕੋਈ ਹੋਰ ਨਾ ਆਜੇ ਕੋਈ ਰੰਗ ਤੇਲ ਲੋਕ ਬਹੁਤ ਆ ਕੇ ਇਸ ਬਾਰੇ ਸੋਚ ਰਹੇ ਆ ਵੀ ਇਹ ਤਾਂ ਬਾਬਰ ਦਾ ਨੁਕਸਾਨ ਤੋਂ ਬਚਾਓ ਗਿਆ ਉਸੋਂ ਦੇ ਟਲ ਕੀ ਗੱਲ ਜੇ ਕਿਤੇ ਇਨਸਾਨ ਜਾਂ ਬੱਚੇ ਦਾ ਹੁੰਦਾ ਹੋਰ ਜ਼ਿਆਦਾ ਨੁਕਸਾਨ ਹੋ ਜਾਣਾ ਆ ਜੇ ਹਾਂ ਜੀ ਰਾਤ ਦੇ ਟਾਈਮ ਕਰਕੇ ਚਾਹ ਹੋ ਕੇ ਮੇਰਾ ਨਾਮ ਵਿਕਾ ਚੌਧਰੀ ਸੈਂਟਿਸਟ ਵੈਟਰ ਨਗਰ ਕੁਸਰਤ ਰਾਜ ਤੋਂ ਇੱਕ ਸਾੜੇ ਰਿਪੋਰਟ ਆਈ ਹੈ ਵੀ ਦੋ ਦੇਹ ਸਾਰਾ ਪਸ਼ੂ ਦੀ ਡੈਥ ਹੋ ਗਈ ਹੈ ਤੇ ਲੋਕਾਂ ਨੂੰ ਦੱਸਿਆ ਗਿਆ ਵੀ ਕਰੰਟ ਨਾਲ ਹੋਈ ਹੈ ਅਸੀਂ ਇਸ ਸੰਬੰਧੀ ਬਿਜਲੀ ਬੋਰ ਨਾਲ ਗੱਲ ਕੀਤੀ ਬਿਜਲੀ ਬੋਰ ਨੇ ਪੁਸ਼ਟੀ ਕੀਤੀ ਹੈ ਵੀ ਸਾਡੇ ਬਿਜਲੀ ਨਾਲ ਨਹੀਂ ਕਰੰਟ ਲੱਗਣ ਨਾਲ ਨਹੀਂ ਹੋਈ ਪਰ ਅਸੀਂ ਦਾ ਪੋਸਟਮਾਰਟਮ ਕਰਾਵਾਂਗੇ ਜੋ ਡਾਕਟਰ ਰਿਪੋਰਟ ਆਏਗੀ ਉਹ ਮੰਨ ਲਈ ਕਿ ਨਹੀਂ ਅਸੀਂ ਬਿਜਲੀ ਬੋਰ ਨੂੰ ਛੇ ਟਿਕੜਾਂਗੇ ਬਗਾਇਦਣਾ ਕਾਰਵਾਈ ਕਰਾਵਾਂਗੇ ਬਿਜਲੀ ਬੋਰ ਤੇ ਵੀ ਕਰੰਟ ਨਾਲ ਕੋਈ ਜਾਨਵਰ ਨੂੰ ਨੁਕਸਾਨ ਹੋ ਜੀ ਇਹ ਵੀ ਜਾਨਵਰਾਂ ਕੱਲ ਨੂੰ ਇਨਸਾਨਾਂ ਨਾਲ ਵੀ ਹੁੰਦਾ ਹੈ ਇਸਰਗੀ ਦੀ ਗਲਗਲ ਦੀ ਚੈੱਕ ਕਰਾ ਕੇ ਕੰਮ ਕਰਾਉਂਦੇ ਇਹ ਹੁਣ ਡਾਕਟਰ ਹੀ ਦੱਸਣੇ ਬੈਠੇ ਡਾਕਟਰ ਨੂੰ ਫੋਨ ਕੀਤਾ ਹੁਣ ਆਦ ਆ ਰਹੇ ਪਰਦੇ ਭੇਜਿਆ ਇਹ ਬਿਜਲੀ ਬੋਰਡ ਦੱਸਣਗੇ ਕਿਉਂਕਿ ਮੇਰਾ ਕੰਮ ਹੈ ਬਿਜਲੀ ਬੋਰਡ ਦਾ ਕਿਉਂਕਿ ਪੁਰਾਣਾ ਕਾਫੀ ਪੁਰਾਣਾ ਕੰਮ ਹੈ 40-50 ਸਾਲ ਪੁਰਾਣਾ ਕੰਮ ਹੈ ਜਿਤ ਮੇਰੇ ਬਿਜਲੀ ਬੋਰਡ ਦਾ ਹਰ ਟੈਕ ਰਿਪੋਰਟ ਬਿਜਲੀ ਬੋਰਡ ਸਾਰੇ ਚੈਦੇ ਬਦਲ ਕੇ ਨਾ ਪੱਥਰ ਤੇ ਲਾ ਦੇ ਇਹ ਇਕੱਲਾ ਹੀ ਮੈਨੂੰ ਥੋੜੀ ਜਿਮ ਮੋਕੇ ਹੁਣ ਲੋਏ ਜੀ ਜੀਜੇ ਬਾਰੇ ਬਿਜਲੀ ਬੋਰਡ ਹੀ ਦੱਸੇਗਾ ਸਿੱਧਾ ਜਾ ਕੇ